ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੇ ਨੇਗੇ Sandwich. Sandwich ਬਣਾਉਣ ਦੇ ਲਈ ਆਪਾਂ ਲੈਤੀ ਆ ਇੱਕ ਸ਼ਿਮਲਾ ਮਿਰਚ ਤੇ ਦੋ ਆਪਾਂ ਟਮਾਟਰ ਲੈਤੇ ਨੇਗੇ ਤੇ ਦੋ ਆਪਾਂ ਪਿਆਜ਼ ਲੈਤੇ ਨੇਗੇ ਤੇ ਆਹ ਆਪਾਂ ਲੈਤੇ ਨੇ ਆਪਾਂ ਸਵੀਟ ਕੋਰਨ। ਸਵੀਟ ਕੋਰਨ ਤੁਸੀਂ ਕਿਹੜੀ ਵੀ ਕੰਪਨੀ ਦੇ ਲੈ ਸਕਦੇ ਹੋਗੇ। ਆਪਾਂ ਇਹ ਲੈਤੇ ਸੀਗੇ, ਇਹ 7-8 ਵਾਰੀ ਆਪਾਂ ਪਹਿਲਾਂ ਬਣਾ ਚੁੱਕੇ ਆਂਗੇ ਤੇ ਅੱਜ ਬਸ ਇੱਕ ਵਾਰੀ ਦੇ ਰਹਿ ਗਏ ਬਣਾਉਣ ਵਾਲੇ ਥੋੜ੍ਹੇ ਜਿਹੇ, ਤੇ ਬਸ ਅੱਜ ਆਪਾਂ ਬਣਾ ਲਾਂਗੇ ਤੇ ਆਪਣੇ ਇਹ ਖਤਮ ਹੋ ਜਾਣਗੇ। ਇਹ 8 ਵਾਰੀ ਬਣ ਚੁੱਕੇ ਸਾਡੇ ਹੁਣ ਤੱਕ, ਹੁਣ 8 ਵਾਰੀ ਬਣ ਜਾਣਗੇ। ਤੇ ਨਾਲ ਲੈਤੇ ਨੇ ਆਪਾਂ ਬਰਾਊਨ ਬ੍ਰੈਡ, ਤੇ ਇਹਨਾਂ ਨੂੰ ਆਪਾਂ ਸਾਰੇ ਕਾਸਿਆਂ ਨੂੰ ਕੱਟ ਲਈਏ। ਕੱਟ ਕੇ ਤੇ ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆਗੇ। ਆਪਾਂ ਨੇ ਸਬਜ਼ੀਆਂ ਕੱਟ ਲਈਆਂ ਤੇ ਇੱਥੇ ਆਪਾਂ ਆਪਣੇ ਕੋਲੇ ਹੈ ਨਹੀਂ ਸੀਗੀ ਬੰਦ ਗੋਭੀ, ਆਪਾਂ ਬੰਦ ਗੋਭੀ ਵੀ ਪਾ ਸਕਦੇ ਆਂਗੇ, ਉਹ ਆਪਣੇ ਕੋਲ ਹੈ ਨਹੀਂ ਸੀ। ਆਪਾਂ ਉਹਦੇ ਥਾਂ 'ਤੇ ਇਕੱਲੀ ਸ਼ਿਮਲਾ ਮਿਰਚ ਹੀ ਲੈ ਲਈ। ਸ਼ਿਮਲਾ ਮਿਰਚ, ਬੰਦ ਗੋਭੀ ਤੇ ਟਮਾਟਰ ਤੇ ਪਿਆਜ਼ ਤੇ ਇਹੀ ਚੀਜ਼ਾਂ ਆਪਾਂ ਲੈਂਦੇ ਹੁੰਦੇ ਹਾਂ। ਤੇ ਨਾਲ ਆਪਾਂ ਲੈਂਦੇ ਹੁੰਦੇ ਆਂਗੇ ਮੈਗੀ ਮਸਾਲਾ, ਤੇ ਇਹ ਬਹੁਤ ਟੇਸਟੀ ਬਣਦੇ ਨੇ ਭੈਣੇ ਇਹਦੇ ਨਾਲ। ਤੇ ਨਾਲ ਆਪਾਂ ਲੈ ਲਾਂਗੇ ਚਾਟ ਮਸਾਲਾ। ਤੇ ਆਹ ਜਿਹੜੇ ਸਵੀਟ ਕੋਰਨ ਨੇਗੇ, ਇਹ ਆਪਣੇ ਫਰੀਜ਼ਰ ਸੀਗੇ ਭੈਣੇ, ਫਰੀਜ਼ਰ ਕਰਕੇ ਇਹ ਆਪਾਂ ਨਾ ਆਹ ਗਰਮ ਪਾਣੀ ਧਰਿਆ ਹੈਗਾ, ਇਹਦੇ ਵਿੱਚ ਆਪਾਂ ਇਹਨਾਂ ਨੂੰ ਇੱਕ ਉਬਾਲ ਜਿਹੀ ਦੇ ਲੈਂਦੇ ਹੈਗੇ, ਇਹਦੇ ਨਾਲ ਪੋਲੇ ਪੈ ਜਾਣਗੇ ਇਹ। ਇਹ ਆਪਾਂ ਹੁਣ ਸਾਰੇ ਪਾ ਦਾਂਗੇ ਇਹਦੇ ਵਿੱਚ। ਇਹ ਆਪਣੇ ਫਰੀਜ਼ਰ 'ਚ ਸੀਗੇ ਕੀਤੇ ਹੋਏ ਫਰਿੱਜ, ਤੇ ਤਾਂ ਕਰਕੇ ਹੁਣ ਇਹ ਨਾਲ ਤਾਂ ਫੁੱਲ ਜਾਣਗੇ, ਨਾਲੇ ਉਬਾਲੀ ਆ ਜੂਗੀ। ਉੱਦਾਂ ਤਾਂ ਇਹ ਬਣੇ ਵੀ ਹੁੰਦੇ ਨੇ ਜੇ ਆਪਾਂ ਤਾਜ਼ੇ ਲਿਆ ਕੇ ਬਣਾਉਣੇ ਹੋਣ, ਪਾਉਣੇ ਹੋਣ ਤਾਂ। ਦੇਖੋ ਭੈਣੇ, ਉਬਾਲੀ ਆ ਗਈ। ਉਬਾਲੀ ਆਉਣ ਦੇ ਨਾਲ ਦੇਖੋ ਆਪਣੇ ਕਿੰਨੇ ਸੋਹਣੇ ਇਹ ਫੁੱਲ ਗਏ। ਤੇ ਇਹ ਬਸ ਇਸੇ ਤਰ੍ਹਾਂ ਹੀ ਭੈਣੇ ਤੁਸੀਂ ਮਾੜੀ ਜਿਹੀ ਇਹਨੂੰ ਉਬਾਲੀ ਦੇ ਲਿਆ ਕਰੋ ਤੇ ਵਧੀਆ ਫੁੱਲ ਜਾਂਦੇ ਨੇ ਇਹ। ਜੇ ਤੁਸੀਂ ਤਾਜ਼ੇ ਲਿਆਂਦੇ ਨੇ ਫਿਰ ਤੁਸੀਂ ਉਸੇ ਤਰ੍ਹਾਂ ਹੀ ਪਾ ਸਕਦੇ ਹੋਗੇ। ਤੇ ਹੁਣ ਆਪਾਂ ਗੈਸ ਕਰਤਾ ਬੰਦ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਦੇਖੋ ਭੈਣੇ, ਹੁਣ ਆਪਣਾ ਸਾਰਾ ਕੁਝ ਤਿਆਰ ਆ ਜਿਹੜਾ ਕੁਝ ਆਪਾਂ ਪਾਉਣਾ ਗਾ। ਤੇ ਆਪਾਂ ਪਾ ਲਏ ਪਿਆਜ਼ ਤੇ ਨਾਲ ਹੀ ਆਪਾਂ ਟਮਾਟਰ ਪਾ ਲਏ ਤੇ ਨਾਲ ਹੀ ਆਪਾਂ ਸ਼ਿਮਲਾ ਮਿਰਚ ਤੇ ਆਪਾਂ ਜਿਹੜੇ ਸਵੀਟ ਕੋਰਨ ਲੈਤੇ ਸੀ ਉਹ ਪਾ ਲਏ। ਤੇ ਹੁਣ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ, ਇਹ ਹੈਗਾ ਆਪਣੇ ਕੋਲੇ ਮੈਗੀ ਮਸਾਲਾ, ਇਹ ਆਪਾਂ ਦੋ ਪੁੜੀਆਂ ਲੈਤੀਆਂ ਨੇਗੀਆਂ, ਤੁਹਾਨੂੰ ਪੁੜੀਆਂ ਆਸਾਨੀ ਨਾਲ ਮਿਲ ਜਾਂਦੀਆਂ ਨੇ ਇਹ। ਤੇ ਇੱਕ ਚਮਚਾ ਲਵਾਂਗੇ ਆਪਾਂ ਚਾਟ ਮਸਾਲੇ ਦਾ। ਇਹ ਆਪਾਂ ਚਾਟ ਮਸਾਲਾ ਲੈਤਾ ਗਾ।
ਤੇ ਆਪਾਂ ਨੇ ਵਾਈਟ ਸੌਸ ਵਾਗੀ, ਤੇ ਇਹ ਵੀ ਆਸਾਨੀ ਨਾਲ ਬਾਜ਼ਾਰ 'ਚ ਮਿਲ ਜਾਂਦੀ ਆ। ਇਹ Sandwich ਵਾਸਤੇ ਹੀ ਹੁੰਦੀ ਹੈਗੀ, ਇਹ ਇਕੱਲੇ Sandwich ਵਾਸਤੇ ਹੀ ਹੈਗੀ। ਤੇ ਇਹ ਆਪਾਂ ਪਾਵਾਂਗੇ ਤਿੰਨ ਕੁ ਚਮਚੇ ਆਪਾਂ ਪਾ ਲਾਂਗੇ, ਤੇ ਬਾਅਦ ਵਿੱਚ ਫਿਰ ਆਪਾਂ ਦੇਖ ਕੇ ਪਾ ਲਾਂਗੇ। ਹੁਣ ਆਪਾਂ ਸਾਰਾ ਕੁਛ ਮਿਕਸ ਕਰਦੇ ਹਾਂ। ਤੇ ਇਹਦੇ ਵਿੱਚ ਤੁਸੀਂ ਪਨੀਰ ਵੀ ਪਾ ਸਕਦੇ ਹੋਗੇ, ਸਬਜ਼ੀਆਂ ਵੀ ਤੁਸੀਂ ਆਪਦੀ ਮਨਪਸੰਦ ਦੀਆਂ ਜਿਹੜੀਆਂ ਮਰਜ਼ੀਆਂ ਪਾ ਸਕਦੇ ਹੋਗੇ, ਇਹ ਤੁਹਾਡੀ ਮਰਜ਼ੀ ਹੈ ਭੈਣੇ। ਤੇ ਇਹ ਆਪਾਂ ਤਵੇ 'ਤੇ ਵੀ ਇਹਨਾਂ ਨੂੰ ਰੋਸਟਰ ਕਰ ਸਕਦੇ ਹੈਗੇ, ਤੇ ਆਪਾਂ ਗਰਿੱਲ 'ਚ ਵੀ ਕਰ ਸਕਦੇ ਹੈਗੇ, ਤੇ ਆਪਾਂ ਭੈਣੇ ਇਸੇ ਤਰ੍ਹਾਂ ਵੀ ਆਪਾਂ ਖਾ ਸਕਦੇ ਹੈਗੇ। ਜੇ ਆਪਾਂ ਠੰਡੇ ਹੀ ਖਾਣੇ ਨੇ ਤਾਂ ਆਪਾਂ ਇਸ ਤਰ੍ਹਾਂ ਵੀ ਖਾ ਸਕਦੇ ਹਾਂ, ਇਹ ਤੁਹਾਡੀ ਮਰਜ਼ੀ ਆ। ਇਹ ਆਪਣੇ 3 ਚਮਚੇ ਆਪਾਂ ਨੂੰ ਸਹੀ ਰਹੇ ਨੇ ਭੈਣੇ, ਦੇਖੋ ਇਸ ਤਰ੍ਹਾਂ ਬਣ ਗਈ ਇਹ। ਤੇ ਹੁਣ ਇਹ ਆਪਾਂ ਬ੍ਰੈਡਾਂ ਦੇ ਵਿੱਚ ਪਾਵਾਂਗੇ। ਆਪਾਂ ਘਰ ਦਾ ਮੱਖਣ ਲਾ ਕੇ ਭੈਣੇ ਉਹਦੇ ਨਾਲ ਆਪਾਂ ਇਹ ਫਰਾਈ ਕਰਾਂਗੇ ਤਵੇ ਦੇ ਉੱਤੇ, ਤੇ ਤੁਹਾਨੂੰ ਦਿਖਾਉਣੇ ਆਗੇ। ਤੇ ਇਹ ਆਪਣਾ ਬਿਲਕੁਲ ਰੈਡੀ ਹੋ ਚੁੱਕਿਆ, ਮਸਾਲੇ ਰੈਡੀ ਹੋ ਚੁੱਕੇ ਆਪਣੇ ਬਿਲਕੁਲ। ਤੇ ਹੁਣ ਆਪਾਂ ਤਵੇ 'ਤੇ ਬਣਾਉਣੇ ਆ ਇਹਨਾਂ ਨੂੰ। ਤੇ ਉੱਧਰ ਭੈਣੇ ਆਪਣਾ ਮਟੀਰੀਅਲ ਸਾਰਾ ਤਿਆਰ ਕਰ ਲਿਆ ਆਪਾਂ, ਤੇ ਹੁਣ ਆਪਾਂ ਇੱਧਰ ਬ੍ਰੈਡ ਤਲ ਲਈਏ। ਤੇ ਘਰ ਦਾ ਮੱਖਣ ਲਾ ਕੇ ਆਪਾਂ ਬ੍ਰੈਡ ਤਲਾਂਗੇ, ਤੇ ਤੁਸੀਂ ਬਾਜ਼ਾਰ ਵਾਲਾ ਵੀ ਲੈ ਸਕਦੇ ਹੋਗੇ, ਤੇ ਆਪਾਂ ਇਹ ਘਰ ਦਾ ਹੀ ਲੈਤਾ ਗਾ। ਘਰ ਦਾ ਮੱਖਣ ਲਾ ਕੇ ਆਪਾਂ ਇਹਨੂੰ ਤਲਾਂਗੇ। ਜਦੋਂ ਆਪਣੇ ਕੋਲ ਘਰ ਦਾ ਮੱਖਣ ਹੈਗਾ ਭੈਣੇ, ਆਪਾਂ ਨੂੰ ਸ਼ਹਿਰ ਬਾਜ਼ਾਰ ਵਾਲਾ ਲੈਣ ਦੀ ਕੀ ਲੋੜ ਵਾ, ਹੈ ਨਾ। ਤੇ ਪਿੰਡਾਂ ਵਾਲੀਆਂ ਭੈਣਾਂ ਚੰਗੀ ਤਰ੍ਹਾਂ ਜਾਣਦੀਆਂ, ਘਰ ਦਾ ਮੱਖਣ ਭੈਣੇ ਉਦੋਂ ਵਧੀਆ ਹੁੰਦਾ ਸਗੋਂ ਸ਼ਹਿਰ ਵਾਲੇ ਨਾਲੋਂ ਤਾਂ, ਬਟਰ ਨਾਲੋਂ ਤਾਂ। ਉਹਦਾ ਨਾਂ ਬਟਰ ਕਹਿ ਦਿੰਦੇ ਨੇ, ਤੇ ਵੈਸੇ ਉਹਦੇ ਨਾਲੋਂ ਇਹ ਚੀਜ਼ ਪੂਰੀ ਵਧੀਆ ਹੁੰਦੀ ਹੈਗੀ। ਤੇ ਆਹ ਦੇਖੋ, ਇਹ ਆਪਣੇ ਪਹਿਲਾਂ ਚੰਗੀ ਤਰ੍ਹਾਂ ਬਣ ਚੁੱਕੇ ਨੇਗੇ। ਇਹ ਆਪਾਂ ਚੱਕ ਲਾਂਗੇ ਤੇ ਇਹ ਆਪਾਂ ਰੱਖ ਲਾਂਗੇ। ਜਿਹੜੇ ਆਪਣੇ ਬਣੀ ਜਾਂਦੇ ਨੇ ਆਪਾਂ ਨਾਲ ਦੀ ਨਾਲ ਚੱਕੀ ਚੱਲਾਂਗੇ, ਤੇ ਦੂਜੇ ਆਪਾਂ ਚੰਗੀ ਤਰ੍ਹਾਂ ਰੱਖੀ ਚੱਲਾਂਗੇ। ਫਿਰ ਇਹ ਆਪਾਂ ਭੈਣੇ ਸਾਰੇ ਬਣਾ ਕੇ ਤੇ ਫਿਰ ਆਪਾਂ ਨਾਲ ਦੀ ਨਾਲ ਮਸਾਲਾ ਭਰ ਕੇ ਤਾਜ਼ੇ ਤਾਜ਼ੀ ਖਾ ਲਾਂਗੇ। ਬ੍ਰੈਡ ਬਣ ਕੇ ਆਪਣੇ ਬਿਲਕੁਲ ਤਿਆਰ ਨੇ ਭੈਣੇ, ਦੇਖੋ ਕ੍ਰਿਸਪੀ ਕ੍ਰਿਸਪੀ ਬ੍ਰੈਡ ਹੋ ਗਏ ਆਪਣੇ ਤਵੇ ਦੇ ਉੱਪਰ, ਤੇ ਗਰਮ ਗਰਮ ਹੈਗੇ ਨੇ ਇਹ। ਆਪਾਂ ਇਹਨਾਂ ਦੇ ਉੱਤੇ ਪਾਵਾਂਗੇ ਸੌਸ। ਸੌਸ ਆਪਾਂ ਇਹ ਆਪਣੀ ਹੈਗੀ ਰੈੱਡ ਸੌਸ, ਤੇ ਇਹ ਆਪਾਂ ਲਾ ਲਾਂਗੇ ਇੱਕ ਪਾਸੇ, ਇੱਕ ਪਾਸੇ ਦੂਜੇ ਪਾਸੇ ਵੀ ਲਾ ਲਾਂਗੇ, ਪਰ ਦੋਨਾਂ ਬ੍ਰੈਡਾਂ ਦੇ ਥੋੜ੍ਹੀ ਥੋੜ੍ਹੀ ਲਾ ਲਾਂਗੇ। ਤੇ ਵਿਚਾਲੇ ਆਪਾਂ ਭਰ ਲਾਂਗੇ ਹੁਣ ਜਿਹੜਾ ਆਪਣਾ ਮਟੀਰੀਅਲ ਤਿਆਰ ਕੀਤਾ ਹੋਇਆ ਇਹ ਚੰਗੀ ਤਰ੍ਹਾਂ। ਬਹੁਤ ਆਸਾਨ ਤੇ ਬਹੁਤ ਸੌਖਾ ਭੈਣੇ ਤਰੀਕਾ, ਤੁਸੀਂ ਇਹ ਬਣਾ ਕੇ ਦੇਖਿਓ ਤੇ ਬਹੁਤ ਟੇਸਟੀ ਲੱਗਦੇ ਨੇ ਇਸ ਤਰ੍ਹਾਂ। ਤੇ ਆਹ ਦੇਖੋ ਭੈਣੇ, ਆਪਣਾ Sandwich ਬਣ ਕੇ ਬਿਲਕੁਲ ਤਿਆਰ ਹੈਗਾ। ਤੇ ਇਹ Sandwich ਵੱਡੇ ਵੀ ਮਿਲ ਜਾਂਦੇ ਨੇ ਭੈਣੇ ਬਾਜ਼ਾਰਾਂ ਦੇ ਵਿੱਚੋਂ। ਆਪਾਂ ਸਿੰਪਲ ਬ੍ਰੈਡ ਦਾ ਤੇ ਸਿੰਪਲ ਹੀ ਘਰੇ ਬਣਾਇਆ ਗਾ ਇਹ। ਤੇ ਅਸੀਂ ਭੈਣੇ ਇਸੇ ਤਰ੍ਹਾਂ ਹੀ ਬਣਾ ਕੇ ਖਾਂਦੇ ਆਂਗੇ। ਜਿਸ ਤਰ੍ਹਾਂ ਅਸੀਂ ਘਰੇ ਚੀਜ਼ ਬਣਾਉਣੇ ਆਂਗੇ ਸਿੰਪਲ ਤਰੀਕੇ ਦੇ ਨਾਲ, ਉਸੇ ਤਰ੍ਹਾਂ ਹੀ ਅਸੀਂ ਬਣਾ ਕੇ ਦਿਖਾਉਣੇ ਹੁੰਦੇ ਹਾਂ ਭੈਣੇ। ਤੇ ਅਸੀਂ ਕੋਈ ਵੀਡੀਓ ਦੇ ਲਈ ਸਪੈਸ਼ਲ ਚੀਜ਼ ਨਹੀਂ ਤਿਆਰ ਕਰਦੇਗੇ ਵੀ ਆਪਾਂ ਵੀਡੀਓ ਲਈ। ਆਪਣੇ ਪਿੰਡਾਂ ਦੇ ਵਿੱਚ ਭੈਣੇ ਬਾਹਲੀਆਂ ਭੈਣਾਂ ਮੇਰੇ ਨਾਲ ਪਿੰਡਾਂ ਵਾਲੀਆਂ ਜੁੜੀਆਂ ਹੋਈਆਂ ਨੇ, ਕਿਉਂਕਿ ਪਿੰਡਾਂ ਦੇ ਵਿੱਚ ਆਪਾਂ ਨੂੰ ਬਾਹਲੀ ਚੀਜ਼ ਨਹੀਂ ਮਿਲਦੀ ਗੀ ਤੇ ਆਪਾਂ ਤੋਂ ਸ਼ਹਿਰਾਂ ਦੇ ਵਿੱਚ ਨਹੀਂ ਵੀ ਜਾਇਆ ਜਾਂਦਾ ਹੈ ਨਾ ਟਾਈਮ 'ਤੇ। ਤੇ ਉਸ ਲਈ ਆਪਾਂ ਨੇ ਘਰੇ ਜਿੰਨੀ ਕੁ ਚੀਜ਼ ਹੁੰਦੀ ਆ, ਆਪਾਂ ਉਨੀ ਕੁ ਚੀਜ਼ ਦੇ ਨਾਲ ਭੈਣੇ ਹਰ ਇੱਕ ਚੀਜ਼ ਬਣਾ ਕੇ ਘਰੇ ਆਪਦਾ ਬੱਚਿਆਂ ਨੂੰ ਘਰੇ ਫਰੈਸ਼ ਚੀਜ਼ ਵੀ ਬਾਜ਼ਾਰ ਨਾਲੋਂ ਵਧੀਆ ਚੀਜ਼ ਬਣਾ ਕੇ ਘਰੇ ਦੇ ਸਕਦੇ ਆਂਗੇ। ਤੇ ਉੱਥੇ ਭੈਣੇ ਨਾਲੇ ਚੀਜ਼ ਨਹੀਂ ਵਧੀਆ ਹੁੰਦੀ, ਨਾਲੇ ਫਰੈਸ਼ ਨਹੀਂ ਮਿਲਦੀ ਤੇ ਨਾਲੇ ਭੈਣੇ ਮਹਿੰਗੀ ਮਿਲਦੀ ਹੈਗੀ। ਤੇ ਇਹ ਆਪਾਂ ਹੱਥੀਂ ਆਪਦੇ ਹਰ ਚੀਜ਼ ਤਿਆਰ ਆਪਣੇ ਹੱਥੀਂ ਘਰੇ, ਘਰ ਦਾ ਮੱਖਣ ਸਾਰਾ ਕੁਛ ਹੈ ਨਾ, ਆਪਣਾ ਘਰ ਦਾ ਸਾਰਾ ਕੁਛ ਹੋਣ ਦੇ ਬਾਵਜੂਦ ਆਪਾਂ ਘਰੇ ਚੀਜ਼ ਬਣਾਇਆ ਕਰੋ ਭੈਣੇ। ਤੇ ਘਰੇ ਆਪਣੀ ਭਾਵੇਂ ਉਹਦੇ ਨਾਲੋਂ ਚੀਜ਼ ਠੀਕ ਠੀਕ ਹੀ ਬਣੇ, ਯਾਨੀ ਕਿ ਉਦੋਂ ਜ਼ਿਆਦਾ ਟੇਸਟੀ ਬਣਦੀ ਹੈ ਭੈਣੇ, ਠੀਕ ਠੀਕ ਕਿਉਂ ਬਣੇ, ਉਦੋਂ ਜ਼ਿਆਦਾ ਟੇਸਟੀ ਬਣਦੀ ਹੈਗੀ। ਤੁਸੀਂ ਬਣਾ ਕੇ ਦੇਖਿਓ ਇਸ ਤਰ੍ਹਾਂ ਸਿੰਪਲ ਤੇ ਸਾਦਗੇ ਢੰਗ ਨਾਲ, ਤੇ ਬਹੁਤ ਟੇਸਟੀ ਲੱਗਦੀ ਹੈ ਇਹ ਭੈਣੇ। ਅਸੀਂ ਘਰ ਦੇ ਵਿੱਚ ਇਹੀ ਬਣਾਉਣੇ ਹੈਗੇ ਤੇ ਅੱਜ ਅਸੀਂ ਆਖਿਆ ਚਲੋ ਤੁਹਾਨੂੰ ਰੈਸਪੀ ਵੀ ਦੇ ਦਈਏ, ਤੇ ਇਸ ਲਈ ਅਸੀਂ ਅੱਜ ਰੈਸਪੀ ਦੇਣ ਲੱਗੇ ਆਂਗੇ ਵੀ ਬਹੁਤ ਭੈਣਾਂ ਨੇ ਜਿਨ੍ਹਾਂ ਨੂੰ ਨਹੀਂ ਇਹ ਚੀਜ਼ ਬਣਾਉਣੀ ਆਉਂਦੀ ਗੀ, ਤੇ ਉਹ ਬੱਚੇ ਵੀ ਸਿੱਖ ਲੈਣਗੇ, ਭੈਣਾਂ ਵੀ ਸਿੱਖ ਲੈਣਗੀਆਂ। ਥੋੜ੍ਹੀ ਚੀਜ਼ ਦੇ ਨਾਲ ਆਪਾਂ ਥੋੜ੍ਹੀ ਚੀਜ਼ ਕਿਵੇਂ ਬਣਾ ਸਕਦੇ ਹਾਂ। ਇਸ ਤਰ੍ਹਾਂ ਆਪਣੇ Sandwich ਬਣ ਕੇ ਬਿਲਕੁਲ ਤਿਆਰ ਹੋ ਗਏ ਭੈਣੇ। ਤੇ ਇਸ ਤਰ੍ਹਾਂ ਹੀ ਤੁਸੀਂ ਘਰ ਦੇ ਵਿੱਚ ਬਣਾਇਆ ਕਰੋ। ਆਹ ਜਿਹੜਾ ਆਪਣਾ ਸਮਾਨ ਰਹਿ ਗਿਆ, ਆਪਾਂ ਹੋਰ ਬਣਾ ਲਈਏ Sandwich. ਤੇ ਇਹ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਾਂਗੇ ਭੈਣੇ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ, ਮੈਨੂੰ ਕਮੈਂਟ ਕਰਿਓ ਭੈਣੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਭੈਣੇ, ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੇ ਜਿਸ ਤਰ੍ਹਾਂ ਤੁਸੀਂ ਚੀਜ਼ ਬਣਾਉਣੀ ਚਾਹੁੰਦੇ ਹੋ, ਆਪਾਂ ਉਸ ਤਰ੍ਹਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਗਰਿੱਲ ਵਾਲੇ ਕਹੋਗੇ, ਗਰਿੱਲ ਵਾਲੇ ਵੀ ਬਣਾ ਦਾਂਗੇ। ਤੇ ਬਿਲਕੁਲ ਤਲੇ ਤੋਂ ਬਗੈਰ ਵੀ ਬਣ ਸਕਦੇ ਭੈਣੇ, ਠੰਡੇ ਹੀ ਉਸ ਤਰ੍ਹਾਂ ਹੀ ਬਣਾ ਖਾ ਸਕਦੇ ਆਪਾਂ, ਤੇ ਇਸ ਤਰ੍ਹਾਂ ਵੀ ਬਣਾ ਕੇ ਖਾ ਸਕਦੇ ਆ। ਇਸ ਤਰ੍ਹਾਂ ਥੋੜ੍ਹੇ ਜਿਹੇ ਜ਼ਿਆਦਾ ਟੇਸਟੀ ਬਣ ਜਾਂਦੇ ਨੇ। ਤੇ ਭੈਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਤੇ ਵੀ ਸੁਬਾਹ 9 ਵਜੇ ਆਪਣੀ ਡੇਲੀ ਵੀਡੀਓ ਆਉਂਦੀ ਹੈਗੀ ਭੈਣੇ। ਵੀਡੀਓ ਨੂੰ ਡੇਲੀ 9 ਵਜੇ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ, ਘੰਟੀ ਦਾ ਬਟਨ ਦਬਾਉਣਾ ਪਊਗਾ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੂਗਾ। ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਚੰਗਾ ਭੈਣੇ, ਧੰਨਵਾਦ।